ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ ਜੀ? ਠੀਕ ਠਾਕ ਹੋ ਜੀ? ਆਪਾਂ ਵੀ ਠੀਕ ਠਾਕ ਜੀ। ਆਹ ਦੇਖੋ ਸੁਖਮਨ ਕਾਟੋ ਭੱਜ ਗਈ।
ਹੈ।
ਕੀ ਭਾਲਦਾ?
ਟਾਟੋ।
ਅੱਛਾ,
ਸਾਰੇ ਜੁੱਤਾ ਪਿੱਛੇ ਭੱਜੀ ਆ।
ਇੱਧਰ ਨੂੰ ਮੂੰਹ ਕਰ। ਬੱਚਿਆਂ ਦਾ ਧਿਆਨ ਜ਼ਰੂਰ ਰੱਖਿਆ ਕਰੋ ਜੀ ਕੋਲ ਹੁੰਦੇ ਆ ਜਦੋਂ। ਆਹ ਦੇਖੋ ਐਡੇ ਸ਼ਰਾਰਤੀ ਬੱਚੇ ਨੇ। ਆਹ ਦੇ ਇਹ ਪਤਾ ਨਹੀਂ ਕੀ ਕਰਨਗੇ। ਦੇਖੋ ਲੈ, ਦੇਖ ਲਓ, ਲੈ ਪੰਗੇ ਲੈਂਦਾ ਦੇਖੋ। ਆਹ ਦੇਖੋ ਗਾਹਾਂ ਨਹੀਂ ਫਿਰਦਾ ਇਹ ਤੋਂ ਹਜੇ, ਕਿਉਂਕਿ ਫੜਿਆ ਹੋਇਆ ਇਹ। ਆਹ ਦੇ ਆਪਣਾ ਇਹਦੇ ਵਿੱਚ ਕੱਖ ਰੱਖਦੇ ਆ ਇਹ। ਇਹ ਐ ਨਹੀਂ ਪਤਾ ਕੀ ਕਰਦੇ ਸ਼ਰਾਰਤੀ।
ਫੜੀ।
ਹੱਥ ਆ ਜਾਊਗਾ ਤੇਰਾ,
ਆ ਕਿੱਥੇ ਵਾਲਾ ਅੱਠ?
ਹੱਥ ਆ ਜਾਂਦਾ ਹੁੰਦਾ ਬੱਚਿਆਂ ਦਾ।
ਮਮਾ ਤੇ ਨਾ ਚਲਾ ਰਾਮਾ।
ਕੰਮ ਉਹ ਤੇ ਕਰ, ਕੱਖਾਂ ਤੇ, ਉਹ ਪੱਠਿਆਂ ਤੇ।
ਸਾਡਾ ਰਾਮ
ਆਹ ਦੇਖੋ ਜੀ ਐਡਾ ਹਲਵਾ ਬਾਂਦਰ ਆ।
ਕਿੱਧਰ? ਨੂੰ ਸਖੀ ਪਾਣਾ ਪੈਣਾ।
ਆਹ ਦੇਖੋ ਜੀ ਬਾਂਦਰ, ਆਹ ਦੇ ਜਮਾਂ ਸੇਮ ਉਵੇਂ ਰੀਸ ਕਰਦਾ ਦੇਖੋ। ਆਹ ਦੇਖੋ ਜੀ, ਆਹ ਦੇ ਕੱਖ ਕੁਤਰਦਾ ਜੀ। ਆਹ ਦੇ ਆਹ ਦੇ ਜੀ ਕੱਖ ਕੁਤਰਦਾ ਉਹਦੇ ਦੇਖੋ।
ਕਿੱਧਰ ਜਾ?
ਆਹ ਦੇ ਕੱਖ ਕੁਤਰਦਾ ਜੀ। ਆਹ ਦੇ ਇਹ ਸੌਖਾ ਤਰੀਕਾ। ਨਾ ਪੰਗੇ ਲਿਆ ਕਰ ਵੀਰਾ, ਨਾ ਲਿਆ ਕਰ, ਐਡੇ ਤੂੰ ਹੈ ਨਹੀਂ ਕੱਖ ਕੁਤਰਨ ਵਾਲਾ।
ਮੈਂ ਨਹੀਂ।
ਆ ਜਾਂਦਾ ਦੇਖੋ ਲੈ। ਡੈਡੀ ਆ ਤੂੰ ਹਜੇ, ਡੈਡੀ ਕਿੱਥੇ ਬਣ ਗਿਆ?
ਕਿੱਥੇ ਮੰਗੇ ਮੈਂ ਡੈਡੀ ਹੈਗਾ।
ਆਹ ਦੇ ਪੀਟਰ ਨੂੰ ਚਲਾਉਂਦਾ ਆ, ਪੀਟਰ ਲੁਕੋਇਆ ਪਿਆ।
ਇਹ ਤਾਂ ਨਹੀਂ ਲੱਗਿਆ। ਉੱਤੇ ਰਾਮਾ ਲੋ ਕੱਖ ਬਈ।
ਆ ਆਪਣੇ ਬੀਜੇ ਹੋਏ ਆ ਗਵਾਂਢੀਆਂ ਦੇ ਆਲੂ ਕੋੜਾ ਦੇ। ਆਹ ਦੇ ਉਹ ਤਾਂ ਹੀ ਆਲੂ ਹੀ ਆਲੂ ਆ
ਉਹ ਬੱਲੇ, ਉਹ ਬੱਲੇ।
ਉਹ ਵਾਲੇ। ਇਹ ਇੱਧਰ ਆਪਣਾ ਨੌਰਾ ਬਾਦੀ ਜਿਹਨੂੰ ਕਹਿੰਦੇ ਆ ਜੀ, ਆਪਾਂ ਤਾਂ ਬਾਦੀ ਕਹਿੰਦੇ ਆ, ਸ਼ਹਿਰਾਂ ਵਾਲੇ ਤਾਂ ਇਹਨੂੰ ਨੌਰਾ ਹੀ ਦੱਸਦੇ ਆ। ਆਹ ਦੇ ਜੀ, ਆਹ ਸਾਡੇ ਨੌਰੇ ਦੇ ਵਿੱਚ ਆਹ ਦੇ ਮੌਕੀ ਫਿਰਦਾ, ਮੌਕੀ ਕੁਤਰ ਰਿਹਾ ਕੱਖ। ਇਹਦੇ ਕੋਲ ਹੀ ਰਹਿਣਾ ਪੈਂਦਾ ਜੀ ਸਾਨੂੰ ਮੌਕੀ ਦੇ।
ਇਹ ਤੇਰੀ ਭੈਣੀ।
ਹਈ ਗਾਲਾਂ ਨਹੀਂ ਕੱਢਦੇ ਹੁੰਦੇ।
ਇਹ ਤੇਰੀ ਭੈਣੀ।